ਕੱਲ ਇਹ ਮਾਨਕ ਗੋਲ ਦੇ ਪਰਿਵਾਰ ਨਾਲ ਹੋ ਸਕਦਾ ਤੇ ਕੱਲ ਨੂੰ ਬੱਬੀ ਤੇ ਹੋਣਾ, ਇਹ ਕਿਸੇ ਦੇ ਨਾਲ ਵੀ ਕੋਈ ਘਟਨਾ ਵਾਪਰ ਸਕਦੀ ਹੈ। ਚੋਰੀਆਂ ਹੋਈਆਂ, ਸਾਡੇ ਪੁਲਿਸ ਮੁਖੀ ਨੂੰ ਮਿਲਣ ਦੇ ਲਈ ਗਿਆ। ਪਹਿਲਾਂ ਤਾਂ ਸਾਨੂੰ ਸਿੱਧੇ ਮੂੰਹ ਬੋਲੇ ਨਹੀਂ, ਨਸ਼ਿਆਂ ਦੇ ਖਿਲਾਫ ਸੁਣ ਨਹੀਂ ਸਕਦੀ ਸਰਕਾਰ। ਕਹਿੰਦੇ ਜੀ ਤੁਸੀਂ ਮਾੜੀ ਖਬਰ ਲੈ ਕੇ ਆਏ ਹੋ ਕਿ ਕੋਈ ਮੋਟਰਸਾਈਕਲ, ਪਤਾ ਨਹੀਂ ਕਿੰਨੀਆਂ ਚੋਰੀਆਂ, ਕਿਸ ਤਰ੍ਹਾਂ ਦਾ ਮਾਹੌਲ ਅਸੀਂ ਤੁਹਾਡੇ ਕੋਲੇ ਲੈ ਕੇ ਆਏ ਹਾਂ, ਤੁਸੀਂ ਜ਼ਿੰਮੇਵਾਰ ਹੋ। ਔਰ ਸਾਡੇ ਨੌਜਵਾਨਾਂ ਦੀ, ਸਾਡੀਆਂ ਔਰਤਾਂ ਦੀ, ਇਹਨਾਂ ਦੀ ਇੱਜ਼ਤ, ਇਹਨਾਂ ਦੀ ਜਾਨ ਮਾਲੀ, ਇਹਨਾਂ ਦੀ ਰਾਖੀ। ਤਾਂ ਮੈਂ ਤੁਹਾਨੂੰ ਅਪੀਲ ਕਰਨੀ ਚਾਹੁੰਦਾ, ਅੱਤਵਾਦ ਉੱਠ ਰਿਹਾ, ਅੱਤਵਾਦ ਨੂੰ ਦਬਾਉਣ ਦੇ ਲਈ ਇਹਦੇ 'ਚ ਸਾਨੂੰ ਸਾਰੇ ਲੋਕਾਂ ਦੀ ਏਕਤਾ ਦੀ ਲੋੜ ਹੈ। ਡੀਆਈਜੀ ਫੜਿਆ ਕਿ ਕੌਣ ਫੜਿਆ? ਕੱਲ ਇੱਕ ਪੁਲਿਸ ਮੁਖੀ ਹੋਰ ਫੜ ਲਿਆ, ਔਰ ਇੱਥੇ ਵੀ ਇਸ ਕਿਸਮ ਦੀ ਤਬਦੀਲੀ ਹੋਣੀ ਚਾਹੀਦੀ ਹੈ। ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਅਪੀਲ ਕਰਨੀ ਚਾਹੁੰਦਾ, ਜੇ ਪੰਜਾਬ ਦਾ ਨੌਜਵਾਨ ਬਚਾਉਣਾ ਤਾਂ ਇਹਨਾਂ ਚੀਜ਼ਾਂ ਵੱਲ ਧਿਆਨ ਦਿਓ। ਸਰਕਾਰਾਂ ਨਾਲ ਪ੍ਰਸ਼ਾਸਨ ਮੰਨਣ ਨੂੰ ਤਿਆਰ ਹੈ। ਚੋਰੀਆਂ ਹੋਈਆਂ, ਮੈਂ ਆਪਣੀ ਟੀਮ ਦੇ ਨਾਲ ਸਾਡੇ ਪੁਲਿਸ ਮੁਖੀ ਨੂੰ ਮਿਲਣ ਦੇ ਲਈ ਗਿਆ। ਪਹਿਲਾਂ ਤਾਂ ਸਾਨੂੰ ਸਿੱਧੇ ਮੂੰਹ ਬੋਲੇ ਨਹੀਂ, ਕਾਰਨ ਕਿਉਂਕਿ ਨਸ਼ਿਆਂ ਦੇ ਖਿਲਾਫ ਸੁਣ ਨਹੀਂ ਸਕਦੀ ਸਰਕਾਰ। ਪੋਸਟਰਬਾਜ਼ੀ, ਇਸ਼ਤਿਹਾਰਬਾਜ਼ੀ ਤੇ ਇਕੱਲਾ ਜ਼ੋਰ ਦਿੱਤਾ ਹੋਇਆ। ਤੇ ਜਦੋਂ ਮਿਲੇ, ਕਹਿੰਦੇ ਜੀ ਤੁਸੀਂ ਮਾੜੀ ਖਬਰ ਲੈ ਕੇ ਆਏ ਹੋ। ਮੈਂ ਕਿਹਾ ਜੀ ਜਿੱਦੇ ਚੰਗੀ ਹੋਈ ਉਦੋਂ ਧੰਨਵਾਦ ਕਰਕੇ ਜਾਵਾਂਗੇ, ਲੇਕਿਨ ਅੱਜ ਸ਼ਹਿਰ ਦੀ ਆਹ ਸਥਿਤੀ ਹੈ ਕਿ ਕੋਈ ਮੋਟਰਸਾਈਕਲ, ਪਤਾ ਨਹੀਂ ਕਿੰਨੀਆਂ ਚੋਰੀਆਂ, ਕਿਸ ਤਰ੍ਹਾਂ ਦਾ ਮਾਹੌਲ ਇਹ ਸਾਡੇ ਅੱਜ ਸ਼ਹਿਰ ਦਾ ਬਣਿਆ ਹੋਇਆ। ਇਹਦੇ ਲਈ ਅਸੀਂ ਤੁਹਾਡੇ ਕੋਲੇ ਲੈ ਕੇ ਆਏ ਹਾਂ, ਤੁਸੀਂ ਜ਼ਿੰਮੇਵਾਰ ਹੋ। ਲੇਕਿਨ ਉਹਦੇ ਤੇ ਕੋਈ ਉਹ ਨਹੀਂ ਹੋਈ। ਆ ਨਸ਼ੇ ਮੈਨੂੰ ਦੱਸਣ ਦੀ ਲੋੜ ਨਹੀਂ, ਨਸ਼ਿਆਂ ਦੇ ਕਰਕੇ ਤਾਂ ਅੱਜ ਖੁੱਲ੍ਹੇਆਮ ਨੌਜਵਾਨ ਉਹ ਜਿੱਥੇ ਆਪਦਾ ਭਵਿੱਖ ਖਰਾਬ ਕਰ ਰਹੇ ਆ, ਕੱਲਾ ਭਵਿੱਖ ਨਹੀਂ ਖਰਾਬ ਕਰ ਰਹੇ, ਔਰ ਕਿੰਨੇ ਲੋਕਾਂ ਦੀ ਉਹ ਉਜਾੜੇ ਦਾ ਕਾਰਨ ਵੀ ਬਣ ਰਹੇ ਆ। ਮੈਂ ਕਹਿੰਦਾ ਸਾਡਾ ਰਾਜਨੀਤਿਕ ਤੌਰ ਤੇ ਵਿਰੋਧ ਹੋ ਸਕਦਾ, ਲੇਕਿਨ ਜਦੋਂ ਆ ਲੋਕਾਂ ਦੀ, ਆ ਸ਼ਹਿਰੀਆਂ ਦੀ ਔਰ ਸਾਡੇ ਨੌਜਵਾਨਾਂ ਦੀ, ਸਾਡੀਆਂ ਔਰਤਾਂ ਦੀ, ਇਹਨਾਂ ਦੀ ਇੱਜ਼ਤ, ਇਹਨਾਂ ਦੀ ਜਾਨ ਮਾਲੀ, ਇਹਨਾਂ ਦੀ ਰਾਖੀ ਇਹ ਮਹਿਫੂਜ਼ ਨਾ ਰਹੇ, ਇਹ ਖਤਰੇ ਦੇ ਵਿੱਚ ਹੋਵੇ, ਤਾਂ ਮੈਂ ਤੁਹਾਨੂੰ ਅਪੀਲ ਕਰਨੀ ਚਾਹੁੰਦਾ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਧਰਮਵਾਦ ਤੋਂ ਉੱਠ ਉੱਠ ਕੇ ਅਸੀਂ ਇਨਸਾਨੀਅਤ ਦੇ ਤੌਰ ਤੇ ਸਾਰੇ ਲੋਕ ਇਕੱਠੇ ਹੋਈਏ ਤੇ ਇਹ ਜਿਹੜਾ ਅੱਤਵਾਦ ਉੱਠ ਰਿਹਾ, ਅੱਤਵਾਦ ਨੂੰ ਦਬਾਉਣ ਦੇ ਲਈ ਇਹਦੇ 'ਚ ਸਾਨੂੰ ਸਾਰੇ ਲੋਕਾਂ ਦੀ ਏਕਤਾ ਦੀ ਲੋੜ ਹੈ। ਮੈਂ ਬੋਲਿਆ ਸੀ ਜਦੋਂ ਨਸ਼ੇ ਦਾ ਮਾਮਲਾ ਸੀ, ਇਹ ਸਾਡੇ ਅਕਾਲੀ ਭਰਾ ਵੀ ਆਉਣਗੇ, ਕਾਂਗਰਸੀਆਂ ਦੇ ਬੱਚੇ ਵੀ ਆਉਣਗੇ, ਆਮ ਵਾਲਿਆਂ ਦੇ ਵੀ ਆਉਣਗੇ, ਕਿਉਂਕਿ ਜਦੋਂ ਕੋਈ ਚੀਜ਼ ਆਊਗੀ, ਕਿਉਂਕਿ ਨੌਜਵਾਨ ਨੇ, ਨੌਜਵਾਨਾਂ ਨੂੰ ਨਹੀਂ ਗਿਆਨ, ਉਹ ਪ੍ਰਭਾਵਿਤ ਹੁੰਦੇ ਆ। ਇਸ ਕਰਕੇ ਇਹਨਾਂ ਚੀਜ਼ਾਂ ਵੱਲ ਸਰਕਾਰ ਨੂੰ ਫੌਰੀ ਤੌਰ ਤੇ ਧਿਆਨ ਦੇਣਾ ਚਾਹੀਦਾ। ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਜੇ ਮਾਨਸਾ ਪੰਜਾਬ, ਜੇ ਪੰਜਾਬ ਦਾ ਨੌਜਵਾਨ ਬਚਾਉਣਾ ਤਾਂ ਇਹਨਾਂ ਚੀਜ਼ਾਂ ਵੱਲ ਧਿਆਨ ਦਿਓ, ਔਰ ਜਿੱਥੇ ਇਸ ਕਿਸਮ ਦੀਆਂ ਖਾਮੀਆਂ ਆ ਰਹੀਆਂ ਨੇ ਫੌਰੀ ਤੌਰ ਤੇ, ਆ ਥੋੜੇ ਜਿਹੇ ਦਿਨ ਹੋ ਗਏ ਦੀਵਾਲੀ ਵਾਲੇ ਦਿਨ ਡੀਆਈਜੀ ਫੜਿਆ ਕਿ ਕੌਣ ਫੜਿਆ? ਕੱਲ ਇੱਕ ਪੁਲਿਸ ਮੁਖੀ ਹੋਰ ਫੜ ਲਿਆ। ਔਰ ਇੱਥੇ ਵੀ ਇਸ ਕਿਸਮ ਦੀ ਤਬਦੀਲੀ ਹੋਣੀ ਚਾਹੀਦੀ ਹੈ ਕਿ ਜਿੱਥੇ ਸਿੱਟੇ ਨਾ ਨਿਕਲਦੇ ਹੋਣ। ਮੈਂ ਭਾਰਤੀ ਕਮਿਊਨਿਸਟ ਪਾਰਟੀ ਦੀ ਪੰਜਾਬ ਇਕਾਈ, ਜ਼ਿਲ੍ਹਾ ਇਕਾਈ ਵੱਲੋਂ, ਤੁਹਾਡੇ ਵੱਲੋਂ, ਤੁਹਾਡੇ ਸਾਰਿਆਂ ਵੱਲੋਂ, ਸਾਰੇ ਲੋਕਾਂ ਵੱਲੋਂ ਇਸ ਗੱਲ ਦੀ ਮੰਗ ਕਰਦਾ ਕਿ ਜਿੱਥੇ ਇਸ ਕਿਸਮ ਦੀਆਂ ਘਟਨਾਵਾਂ ਨਾ ਰੁਕਣ ਤੇ ਉਹਨਾਂ ਲੋਕਾਂ ਨੂੰ ਚਲਦਾ ਕਰਨਾ ਮੁੱਖ ਮੰਤਰੀ ਸਾਹਿਬ ਦਾ ਕੰਮ ਹੈ। ਮੈਂ ਅੱਜ ਦੀ ਇਸ ਸਟੇਜ ਤੋਂ ਇਹ ਮੰਗ ਕਰਦਾ ਔਰ ਮੈਂ ਅੰਤ ਦੇ ਵਿੱਚ ਤੁਹਾਨੂੰ ਇੱਕੋ ਹੀ ਗੱਲ ਕਹਿ ਸਕਦਾ, ਖੜ ਕੇ ਤਮਾਸ਼ਾ ਨਾ ਦੇਖੋ, ਅਸੀਂ ਤਮਾਸ਼ਾ ਦੇਖਣ ਵਾਲੇ 'ਚ ਜ਼ਿਆਦੇ ਹਾਂ। ਮੈਂ ਵੀ ਆਇਆ ਸੀ, ਆ ਕੁਛ ਸਾਥੀ ਕਹਿ ਰਹੇ ਸੀ ਔਰ ਅੱਧੇ ਸ਼ਟਰ ਲਾਏ ਹੋਏ ਆ, ਇਹਦਾ ਮਤਲਬ ਉਹ ਵਪਾਰ ਵਾਲੇ ਪਾਸੇ ਧਿਆਨ ਦਿੱਤਾ। ਕੱਲ ਇਹ ਮਾਨਕ ਗੋਲ ਦੇ ਪਰਿਵਾਰ ਨਾਲ ਹੋ ਸਕਦਾ ਤੇ ਕੱਲ ਨੂੰ ਬੱਬੀ ਤੇ ਹੋਣਾ, ਇਹ ਕਿਸੇ ਦੇ ਨਾਲ ਵੀ ਕੋਈ ਘਟਨਾ ਵਾਪਰ ਸਕਦੀ ਹੈ। ਇਸ ਕਰਕੇ ਆ ਇੰਟੈਲੀਜੈਂਸੀ ਪੱਤੇ ਪੱਤੇ ਤੇ ਬੈਠੀ ਆ, ਭੁਲੇਖਾ ਨਾ ਰੱਖਿਓ, ਹਰ ਗੱਲ ਨੋਟ ਕੀਤੀ ਜਾ ਰਹੀ ਹੈ ਔਰ ਲੀਡਰਸ਼ਿਪ ਨੇ ਆਪਣੀ ਗੱਲ ਰੱਖਣੀ ਹੈ। ਜੇ ਸ਼ਹਿਰੀ ਬਈ ਆ ਇੱਥੇ ਖੜਨ ਦੀ ਬਜਾਏ ਅਸੀਂ ਇਹ ਗੱਲ ਕਰੀਏ ਸਟੇਜ ਤੋਂ ਵੀ ਇੱਥੇ ਆ ਕੇ ਬੈਠੋ, ਮੇਰਾ ਖਿਆਲ ਆ ਸਾਡੇ ਸ਼ਹਿਰੀਆਂ ਦੇ ਲਈ ਇਸ ਤੋਂ ਵੱਧ ਕੋਈ ਸ਼ਰਮਨਾਕ ਗੱਲ ਨਹੀਂ ਹੋਏਗੀ। ਅਸੀਂ ਸ਼ਹਿਰੀ ਹੋਣ ਦੇ ਨਾਤੇ ਆਪਣੇ ਸ਼ਹਿਰ ਦੀ ਇੱਜ਼ਤ ਬਹਾਲ ਕਰਨ ਦੇ ਲਈ, ਸ਼ਹਿਰ ਦੇ ਲੋਕਾਂ ਦੀ ਜਿਹੜੀ ਇਹਨਾਂ ਦੀ ਜਾਨ ਮਾਲ ਦੀ ਰਾਖੀ ਦੇ ਲਈ ਜੇ ਆਪਾਂ ਇਕੱਠੇ ਨਾ ਹੋਏ ਤਾਂ ਭਵਿੱਖ ਜਿਹੜਾ ਉਹ ਬਹੁਤ ਖਤਰਨਾਕ ਹੈ। ਇਸ ਕਰਕੇ ਸਾਰੇ ਸ਼ਹਿਰੀਆਂ ਨੂੰ, ਦੁਕਾਨਦਾਰਾਂ ਨੂੰ ਔਰ ਜਿੱਥੋਂ ਤੱਕ ਵੀ ਮੇਰੀ ਆਵਾਜ਼ ਜਾਂਦੀ ਹੈ, ਇਹਦੇ 'ਚ ਆਪਾਂ ਸਾਰੇ ਲੋਕ ਜਿਹੜਾ ਇਕੱਠੇ ਹੋਈਏ। ਇੱਥੇ ਕੋਈ ਨਾ ਰਾਜਨੀਤਿਕ ਧਿਰ ਦਾ ਮਾਮਲਾ ਹੈ, ਆਮ ਪਾਰਟੀ ਵਾਲੇ ਵੀ ਵਿੱਚ ਸ਼ਾਮਲ ਹੋਣ, ਸਰਕਾਰ ਦੇ ਲੋਕ ਵੀ ਸ਼ਾਮਲ ਹੋਣ, ਆਪਣੀ ਗੱਲ ਜਾ ਕੇ ਆਪਣੇ ਨੁਮਾਇੰਦੇ, ਆਪਣੇ ਜਿਹੜੇ ਅਹੁਦੇਦਾਰ ਉਹਨਾਂ ਤੱਕ ਗੱਲ ਰੱਖਣ ਔਰ ਜੁਰਤ ਇਸ ਗੱਲ ਦੀ ਹੁੰਦੀ ਹੈ। ਲੇਕਿਨ ਜੇ ਇਹ ਕਿਤੇ ਨਫਾ ਨੁਕਸਾਨ ਜਿਹੜਾ ਅਸੀਂ ਜ਼ਿੰਮੇਵਾਰ ਹੋਵਾਂਗੇ। ਜੇ ਸਰਕਾਰ ਦੇ ਬੰਦੇ ਇੱਥੇ ਵਿੱਚ ਆ ਕੇ ਉਹਨਾਂ ਨੇ ਆਪਦੀ ਸਪਸ਼ਟ ਰੂਪ ਦੇ ਵਿੱਚ ਇਹ ਜਿਹੜੀ ਘਟਨਾ ਹੋਈ ਹੈ ਔਰ ਸਿੱਧੇ ਰੂਪ ਦੇ ਵਿੱਚ ਸਰਕਾਰ ਤੱਕ ਨਾ ਪਹੁੰਚਾਈ। ਔਰ ਮੈਂ ਅੱਜ ਦੀ ਸਟੇਜ ਵੱਲੋਂ, ਆਪਣੇ ਵੱਲੋਂ, ਮੇਰੀ ਪਾਰਟੀ ਵੱਲੋਂ, ਤੁਹਾਡੇ ਸਾਰਿਆਂ ਵੱਲੋਂ ਇਹ ਜਿਹੜਾ ਦਹਿਸ਼ਤ ਦਾ ਮਾਹੌਲ ਬਣਾਇਆ ਗਿਆ ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦਾ। ਔਰ ਜਿਹੜੇ ਜ਼ਿੰਮੇਵਾਰ ਲੋਕ ਨੇ, ਕੱਲ ਤੋਂ ਲੈ ਕੇ ਅੱਜ ਤੱਕ ਦਾ ਕਿੰਨਾ ਸਮਾਂ ਹੋ ਚੁੱਕਿਆ, ਮੋਬਾਈਲ ਰਿਕਵਰ ਹੋ ਗਿਆ, ਮੋਟਰਸਾਈਕਲ ਫੜਿਆ ਗਿਆ, ਲੇਕਿਨ ਅਜੇ ਤੱਕ ਗ੍ਰਿਫਤਾਰੀ ਨਹੀਂ ਹੋਈ। ਇਹਦੇ ਲਈ ਮੈਂ ਸਮਝਦਾ ਕਿ ਸਾਡੀ ਜ਼ਿੰਮੇਵਾਰ ਜਿਹੜੇ ਲੋਕ ਨੇ ਔਰ ਉਹ ਕਿਤੇ ਨਾ ਕਿਤੇ ਕੁਤਾਹੀ ਕਰ ਰਹੇ ਆ। ਸਰਕਾਰ ਨੂੰ ਇਸ ਮਾਮਲੇ ਦੇ ਵਿੱਚ ਫੌਰੀ ਤੌਰ ਤੇ ਐਕਸ਼ਨ ਲੈਣਾ ਚਾਹੀਦਾ ਔਰ ਸ਼ਹਿਰੀਆਂ ਦੇ ਜਿਹੜੇ ਇਸ ਗੰਭੀਰ ਮਸਲੇ, ਸ਼ਹਿਰ ਦੇ ਵਿੱਚ ਜਿਸ ਤਰ੍ਹਾਂ ਦਾ ਇਹ ਡਰ ਤੇ ਸਹਿਮ ਦਾ ਮਾਹੌਲ ਬਣਿਆ, ਉਹਨੂੰ ਦੂਰ ਕਰਨ ਦੇ ਲਈ ਆਪਣੇ ਉਪਰਾਲੇ ਕਰਨੇ ਚਾਹੀਦੇ। ਸੋ ਮੈਂ ਸਾਡਾ ਆਪਣੇ ਵੱਲੋਂ, ਤੁਹਾਡੇ ਸਾਰਿਆਂ ਵੱਲੋਂ ਸ਼ਹਿਰੀਆਂ ਦਾ ਧੰਨਵਾਦ ਕਰਦਾ ਹੋਇਆ ਇੱਕ ਵਾਰੀ ਬਹੁਤ ਬਹੁਤ ਧੰਨਵਾਦ। ਔਰ ਸ਼ਹਿਰ ਦੀ ਏਕਤਾ, ਅਖੰਡਤਾ, ਭਾਈਚਾਰੇ ਦੇ ਲਈ ਆਪਾਂ ਸਾਰੇ ਇਕੱਠੇ ਹੋਈਏ, ਫੇਰ ਜਾ ਕੇ ਕਿਤੇ ਗੱਲ ਬਣ ਸਕਦੀ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਜਨਤਾ।
ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ। ਲੋਕ ਏਕਤਾ ਜਿੰਦਾਬਾਦ। ਗੈਂਗਸਟਰ ਗੈਂਗਸਟਰਵਾਦ ਮੁਰਦਾਬਾਦ। ਨਸ਼ੇ ਦੇ ਵਪਾਰੀ ਹਾਏ ਹਾਏ। ਸ਼ਹਿਰ 'ਚ ਦਹਿਸ਼ਤ ਫੈਲਾਉਣ ਵਾਲੇ ਲੋਕਾਂ ਨੂੰ ਕਾਬੂ ਕਰਨ ਵਾਲੇ ਜ਼ਿੰਮੇਵਾਰ ਲੋਕ ਹਾਏ ਹਾਏ।